ਜਿਵੇਂ ਤੁਸੀਂ ਆਪ ਹੀ ਆਖਿਆ ਕਿ ਦੇਖੋ, ਜੋ ਹੁਸ਼ਿਆਰਪੁਰ ਦੇ ਵਿੱਚ ਹੋਇਆ, ਉਹ ਵਾਕਈ ਬਹੁਤ ਚਿੰਤਾਜਨਕ ਹੈ ਤੇ ਅਹ, ਸਾਡੇ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰਦਾ ਹੈ। ਸਾਡੇ ਹਲਕੇ ਦੇ ਵਿੱਚ ਲਗਭਗ ਨੱਬੇ ਪਰਸੈਂਟ ਪੰਚਾਇਤਾਂ ਨੇ ਮਤੇ ਪਾਏ ਆ। ਉਹਨਾਂ ਮਤਿਆਂ ਦੇ ਵਿੱਚ ਇਹ ਹੈ ਕਿ ਜੋ ਇੱਕ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਕੋਈ ਵੀ ਦੇਸ਼ ਦੇ ਕਿਸੇ ਵੀ ਹਿੱਸੇ ਚੋਂ ਆਉਂਦਾ ਹੈ ਤੇ ਇੱਥੇ ਆ ਕੇ ਰਹਿੰਦਾ ਤਾਂ ਉਹਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਕੰਪਲਸਰੀ ਹੈ ਤੇ ਸਾਰੇ ਜਿਹੜੇ ਸਰਪੰਚ ਆ, ਉਹ ਬਹੁਤ ਸ਼ਾਨਦਾਰ ਕੰਮ ਕਰ ਰਹੇ ਆ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਜਿਹੜਾ ਮੁੱਦਾ ਇਹ ਹੈ ਕਿ ਜੋ ਉਸ ਰਾਤ ਨੂੰ ਹੋਇਆ, ਬਾਅਦ ਚੋਂ ਕਾਫੀ ਉਹਦੀ ਵੀਡੀਓ ਵੀ ਵੱਖ-ਵੱਖ ਸੋਸ਼ਲ
ਇਹ ਦਿਸ਼ਮੇਸ਼ ਪੈਟਰੋਲ ਪੰਪ ਹੈ। ਇੱਥੋਂ ਹੀ ਅਸੀਂ ਜਦੋਂ ਕਿਸੇ ਨੂੰ ਜਦੋਂ ਵੀ ਕੋਈ ਸਿਗਨਲ ਕਰਦੇ ਹਾਂ, ਅਗਰ ਆਪਾਂ ਉਹ ਬੰਦਾ ਚੈੱਕ ਕਰਨ ਲੱਗ ਜਾਂਗੇ,
ਇੱਕ ਬੜਾ ਗਲਤ ਮੈਸੇਜ ਆਉਂਦਾ, ਮਾਤਾ ਨੈਣਾ ਦੇਵੀ ਦਾ ਦਰਬਾਰ ਹੈ, ਹੋ ਸਕਦਾ ਉਹ ਸ਼ਰਧਾਲੂ ਹੋਵੇ, ਸ਼ਰਧਾ ਨਾਲ ਮੱਥਾ ਟੇਕਣ ਆਇਆ ਹੋਵੇ। ਆਪਾਂ ਨੂੰ ਜਿਹੜਾ ਲਾਅ ਐਂਡ ਆਰਡਰ ਹੈ, ਉਹ ਆਪਣੇ ਹੱਥ 'ਚ ਲੈਣਾ ਗਲਤ ਗੱਲ ਹੈ। ਮੈਨੂੰ ਯਾਦ ਹੈ, ਨਗਰ ਕੌਂਸਲ ਅਨੰਦਪੁਰ ਸਾਹਿਬ ਵੱਲੋਂ ਹੀ ਖੁਦ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਜਿੰਨੀਆਂ ਇੱਥੇ ਝੁੱਗੀਆਂ ਸੀ ਤੇ ਗਲਤ ਕੰਮ ਹੁੰਦੇ ਸੀ, ਉਹ ਸਾਰੇ ਕਲੀਅਰ ਕਰਾਏ ਗਏ, ਨੰਗਲ ਚ ਕਰਾਏ ਗਏ, Kiratpur sahib ਵੀ ਅਸੀਂ ਕਰ ਰਹੇ ਹਾਂ। ਜਾਂ ਤਾਂ ਆਪਾਂ ਕੋਈ ਜਿੱਥੇ ਗਲਤ ਹੈ, ਉੱਥੇ ਆਪਾਂ ਪੁਲਿਸ ਪ੍ਰਸ਼ਾਸਨ, ਐਸਡੀਐਮ ਸਭ ਨੂੰ ਨਾਲ ਲੈ ਕੇ, ਸਿਵਲ ਸੁਸਾਇਟੀ ਨੂੰ ਨਾਲ ਲੈ ਕੇ, ਇੱਕ ਪਾਸੇ ਤਾਂ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾਉਣ ਜਾ ਰਹੇ ਹਾਂ। ਅਹ ਸਾਡਾ ਅਨੁਮਾਨ ਹੈ ਕਿ ਇੱਕ ਕਰੋੜ ਤੋਂ ਵੱਧ ਸੰਗਤ ਆਵੇ। ਅਸੀਂ ਚਾਹੁੰਦੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਲੋਕ ਹੈ, ਰੇਲਵੇ ਮੰਤਰੀ ਨੂੰ ਲਿਖ ਰਹੇ ਕਿ ਟ੍ਰੇਨਾਂ ਡਬਲ ਕੀਤੀਆਂ ਜਾਣ ਅਨੰਦਪੁਰ ਸਾਹਿਬ ਨੂੰ। ਅਹ, ਅਹ, ਉਸ ਇੱਕ ਨਫ਼ਰਤ ਦੀ ਭਾਵਨਾ ਚ ਆਪਾਂ ਅਗਰ ਇਦਾਂ ਲਾਅ ਐਂਡ ਆਰਡਰ ਆਪਣੇ ਹੱਥ 'ਚ ਲਵਾਂਗੇ, ਉਹ ਇੱਕ ਅਹ, ਮੈਂ ਸਮਝਦਾ ਠੀਕ ਗੱਲ ਨਹੀਂ। ਉਹਨਾਂ ਦਾ ਕੰਸਰਨ ਵੀ ਆਪਣੀ ਜਗ੍ਹਾ, ਜਿਹੜੇ ਸਾਥੀ ਉਹ ਵੀ ਸਾਡੇ ਹੀ ਹੈ, ਉਹ ਵੀ ਕੋਈ ਪਰਾਏ ਨਹੀਂ ਹੈ, ਉਹ ਵੀ ਆਪਣੇ ਹੀ ਬੰਦੇ ਨੇ, ਆਪਣਾ ਹੀ ਪਰਿਵਾਰ ਹੈ। ਅਹ ਜਿਹੜੇ ਜਿੰਨੇ ਜਿਨ੍ਹਾਂ ਲੋਕਾਂ ਨੇ ਅਹ, ਕੀਤਾ, ਚਾਹੇ ਭਗਵੰਤ ਸੀ, ਸਾਰੇ ਸੀ, ਉਹਨਾਂ ਦਾ ਮੈਨੂੰ ਰਾਤ ਨੂੰ ਫੋਨ, ਉਹਨਾਂ ਨੇ ਕਿਹਾ, ਬੇਨਤੀ ਕੀਤੀ ਕਿ ਦੋਸਤ ਆਓ, ਆਪਾਂ ਬੈਠ ਕੇ ਪੁਲਿਸ ਦੀ ਮਦਦ ਦੇ ਨਾਲ।